ਸਵਾਗਤ ਹੈ ਜੀ ਤੁਹਾਡਾ। ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਭਵਾਨੀਗੜ੍ਹ ਵਿਖੇ, ਜਿੱਥੇ ਅੱਜ ਸ੍ਰੀ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਜਾ ਰਹੇ ਨੇ। ਐਸਐਸਐਫ ਸੜਕ ਸੁਰੱਖਿਆ ਫੋਰਸ ਵੱਲੋਂ ਸਰਬੱਤ ਦੇ ਭਲੇ ਲਈ ਅੱਜ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ ਨੇ ਅਤੇ ਮਾਲਕ ਅੱਗੇ ਅਰਦਾਸ ਕੀਤੀ ਹੈ ਕਿ ਮਾਲਕਾ ਐਕਸੀਡੈਂਟਾਂ ਤੋਂ ਬਚਾ ਰਹੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਮੌਕੇ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੇ ਇੱਕ ਕਾਂਸਟੇਬਲ ਜੋ ਕਿ ਡਿਊਟੀ ਦੌਰਾਨ, ਕਾਂਸਟੇਬਲ ਮਾਲਵਿੰਦਰ ਸਿੰਘ, ਡਿਊਟੀ ਤੇ ਘਰੋਂ ਆਉਂਦੇ ਹੋਏ ਉਹਨਾਂ ਦੀ ਹਾਦਸਾ ਹੋ ਜਾਂਦਾ ਹੈ ਅਤੇ ਉਹ ਹਸਪਤਾਲ ਵਿਖੇ ਦਾਖਲ ਨੇ। ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸਾਂ ਕੀਤੀਆਂ ਗਈਆਂ ਨੇ। ਉੱਥੇ ਹੀ ਜਾਣਕਾਰੀ ਦਿੱਤੀ ਗਈ ਹੈ ਕਿ ਵੈਲਫੇਅਰ ਮੀਟਿੰਗ ਕੀਤੀ ਜਾਊਗੀ ਤਾਂ ਕਿ ਐਸਐਸਐਫ ਦੇ ਮੁਲਾਜ਼ਮਾਂ ਨੂੰ ਜੋ ਦਿੱਕਤਾਂ ਆ ਰਹੀਆਂ ਨੇ, ਉਹ ਡੀਜੀਪੀ ਸਾਹਿਬ ਅੱਗੇ ਰੱਖੀਆਂ ਜਾਣ। ਉੱਥੇ ਹੀ ਉਹਨਾਂ ਨੇ ਆਮ ਪਬਲਿਕ ਨੂੰ ਜਾਣਕਾਰੀ ਦਿੱਤੀ ਹੈ ਕਿ 112 ਨੰਬਰ ਤੇ ਜਾਣਕਾਰੀ ਜਿਹੜੀ ਹੈ ਹਾਦਸੇ ਦੀ ਦਿੱਤੀ ਜਾਵੇ ਤੇ 6 ਮਿੰਟਾਂ ਦੇ ਵਿੱਚ ਉਹਨਾਂ ਦੀ ਗੱਡੀ ਹੈ ਜਿਹੜੀ ਸਪੌਟ ਤੇ ਪਹੁੰਚਦੀ ਹੈ, ਹਾਦਸੇ ਵਾਲੀ ਜਗ੍ਹਾ ਤੇ ਪਹੁੰਚਦੀ ਹੈ। ਸੋ ਅੱਜ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਹੈ। ਸ੍ਰੀ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ ਨੇ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਹਾਨੂੰ ਉੱਥੇ ਹੀ ਲੈ ਕੇ ਚੱਲਦੇ ਹਾਂ, ਸੁਣਾਉਂਦੇ ਹਾਂ ਕੀ ਕਹਿਣਾ ਹੈ। ਸੋ ਹਾਦਸੇ ਵਿੱਚ ਫੱਟੜਾਂ ਲਈ ਵੱਡਾ ਸਹਾਰਾ ਬਣਦੇ ਨੇ ਐਸਐਸਐਫ ਦੇ ਮੁਲਾਜ਼ਮ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ।
ਦੇ ਚੜ੍ਹਦੀ ਕਲਾ ਦੇ ਲਈ ਪਾਠ ਰਖਵਾਇਆ ਗਿਆ, ਤਾਂ ਕੀ ਕਹਿਣਾ ਚਾਹੋਗੇ?
ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਤੇ ਮਾਨਯੋਗ ਡੀਜੀਪੀ ਟ੍ਰੈਫਿਕ ਸਾਡੇ ਅਮਰਦੀਪ ਸਿੰਘ ਰਾਏ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਅੱਜ ਅਖੰਡ ਪਾਠ ਸਾਹਿਬ ਇੱਥੇ ਭਵਾਨੀਗੜ੍ਹ ਰੱਖਿਆ ਗਿਆ। ਇਹਦਾ ਮੁੱਖ ਉਦੇਸ਼ ਜੋ ਐਸਐਸਐਫ ਦਾ ਕੰਮ ਹੈ ਕਿ ਲੋਕਾਂ ਨੂੰ ਫਸਟ ਰਿਸਪੌਂਡਰ ਬਣ ਕੇ ਹਸਪੀਟਲਾਂ ਦੇ ਵਿੱਚ ਪਹੁੰਚਾਉਣਾ। ਸਾਡਾ ਉਦੇਸ਼ ਇਹਦੇ ਵਿੱਚ ਇਹ ਸੀਗਾ ਕਿ ਸਰਬੱਤ ਦਾ ਭਲਾ ਹੋਵੇ, ਉਸ ਦੀ ਜ਼ਰੂਰਤ ਨਾ ਪਵੇ ਕਿ ਸਾਨੂੰ ਕੋਈ ਐਕਸੀਡੈਂਟ ਲਈ ਲੈ ਕੇ ਜਾਣਾ ਪਵੇ, ਲੇਕਿਨ ਫਿਰ ਵੀ ਜੋ ਸਾਡੀ ਡਿਊਟੀ ਹੈ ਐਸਐਸਐਫ ਦੀ, ਉਹ ਇਹ ਚੰਗੀ ਤਰ੍ਹਾਂ ਨਿਭਾ ਰਹੇ ਨੇ। ਦੂਸਰਾ ਉਦੇਸ਼ ਹੈ, ਡਿਊਟੀ ਦੌਰਾਨ ਸਾਡੇ ਇੱਕ ਕਾਂਸਟੇਬਲ ਮਾਲਵਿੰਦਰ ਸਿੰਘ, ਉਹਨਾਂ ਦਾ ਘਰੋਂ ਆਉਂਦੇ ਹੋਏ ਡਿਊਟੀ ਤੇ ਐਕਸੀਡੈਂਟ ਹੋ ਗਿਆ ਸੀਗਾ। ਉਹ ਡੀਐਮਸੀ ਦਾਖਲ ਨੇ, ਕੋਮਾ ਦੇ ਵਿੱਚ ਨੇ। ਉਹਨਾਂ ਦੀ ਸਲਾਮਤੀ ਵਾਸਤੇ ਅਸੀਂ ਅੱਜ ਇਹ ਅਖੰਡ ਪਾਠ ਸਾਹਿਬ ਦਾ ਆਯੋਜਨ ਕੀਤਾ। ਇਸ ਅਖੰਡ ਪਾਠ ਸਾਹਿਬ ਤੋਂ ਬਾਅਦ ਹੁਣ ਅਸੀਂ ਵੈਲਫੇਅਰ ਮੀਟਿੰਗ ਕਰਨ ਜਾ ਰਹੇ ਹਾਂ ਪੂਰੀ ਪਟਿਆਲਾ ਰੇਂਜ ਦੀ। ਜੋ ਜੋ ਇਹਨਾਂ ਦੀ ਮੁਲਾਜ਼ਮਾਂ ਦੀ ਦੁੱਖ ਤਕਲੀਫਾਂ ਹੈ, ਉਹ ਅਸੀਂ ਮਾਣਯੋਗ ਡੀਜੀਪੀ ਟ੍ਰੈਫਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਅੱਜ ਦਾ ਇਹੀ ਸਾਡਾ ਮਕਸਦ ਸੀ।
ਸਰ, ਬਹੁਤ ਲੋਕ ਨੇ ਜਦੋਂ ਹਾਦਸਾ ਹੁੰਦਾ ਤਾਂ ਐਸਐਸਐਫ ਤੱਕ ਜਾਣਕਾਰੀ ਪਹੁੰਚਾਉਂਦੇ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹਨਾਂ ਲੋਕਾਂ ਵਾਸਤੇ ਇਹ ਹੈ ਕਿ 112 ਇੱਕ ਨੰਬਰ ਹੈ ਜੋ ਪੁਲਿਸ ਦਾ ਇੱਕ ਪੱਕਾ ਹੀ ਨੰਬਰ ਹੈ। 112 ਨੰਬਰ ਤੇ ਕੋਈ ਵੀ ਉੱਥੋਂ ਗੁਜ਼ਰ ਰਿਹਾ ਹੈ ਜਾਂ ਕੋਈ ਮਤਲਬ ਸੁਚੇਤ ਹੈ ਉਸ ਗੱਡੀ ਵਿੱਚ, ਉਹ 112 ਤੇ ਕਾਲ ਕਰੇ। 112 ਦੇ ਥਰੂ ਜਿਹੜੇ ਵੀ ਰੂਟ ਤੇ ਐਕਸੀਡੈਂਟ ਹੋਇਆ, ਉਸ ਰੂਟ ਦੇ ਇੰਚਾਰਜ ਨੂੰ ਨਾਲ ਦੀ ਨਾਲ ਇਨਫੋਰਮੇਸ਼ਨ ਜਾਏਗੀ। ਜੋ ਸਾਡਾ ਰਿਸਪੌਂਡ ਟਾਈਮ ਹੈ, ਅਜੇ ਤੱਕ 6 ਮਿੰਟ ਦਾ ਹੈ ਸਾਡਾ। ਇੱਕ ਰੂਟ ਤੇ ਗੱਡੀ 6 ਮਿੰਟ ਦੇ ਵਿੱਚ ਪਹੁੰਚ ਜਾਂਦੀ ਹੈ। ਤਾਂ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਅਗਰ ਤੁਹਾਨੂੰ ਕਿਤੇ ਵੀ ਕੋਈ ਐਕਸੀਡੈਂਟ ਦਿਖਦਾ ਹੈ, ਕੋਈ ਜਾਮ ਲੱਗਾ ਹੈ ਜਾਂ ਕੋਈ ਗੱਡੀ ਪਲਟੀ ਹੈ, ਸੜਕ ਨੂੰ ਖੁਲਵਾਉਣ ਲਈ ਕੋਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ, ਤਾਂ 112 ਤੇ ਕਾਲ ਕੀਤੀ ਜਾਵੇ ਤਾਂ ਕਿ ਉਹ ਸਾਡੇ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀਆਂ ਨੂੰ ਉਹਦਾ ਸੂਚਨਾ ਮਿਲ ਸਕੇ।